ਆਦਾ ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ ਚ ਕਿਤੇ ਨਹੀਂ ਜਿਸ ਪਿੰਡ ਚ ਤੁਸੀਂ ਜੰਮਦੇ ਹੋ ਨਾ ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੈਣੇ ਜਦੋਂ ਤੁਸੀਂ ਆਪਣੇ ਸਮਕਾਲੀ ਦੋਸਤਾਂ ਚ ਬਚਪਨ گزارਦੇ ਹੋ ਕਿ ਮੈਂ ਵੱਡਾ ਹੋ ਕੇ ਐ ਕਰੂੰਗਾ ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਨੇ ਇਹ ਕੁਛ ਨਹੀਂ ਮੈਂ ਤਾਂ ਅਸੀਂ ਤਾਂ ਮੈਂ ਤਾਂ ਆਪਣੇ ਕੈਰੀਅਰ ਜਦੋਂ ਗਾਉਣ ਲੱਗਿਆ ਸੀ ਨਾ ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ ਔਰ ਅਸੀਂ ਵੱਲ ਉਹਦੇ ਪਿੱਛੇ ਬਹੁਤ ਕੁਝ ਸਿਆ ਵੀ ਉਹ ਕੁਛ ਨਹੀਂ ਬਾਲੀਵੁੱਡ ਬਾਲੀਵੁੱਡ ਕੀ ਐ ਤੁਸੀਂ ਬਾਲੀਵੁੱਡ ਜੀ ਸਦਕੇ ਜਾਓ ਅਸੀਂ ਨਹੀਂ ਰੋਕਦੇ ਸਾਰੇ ਜਾਣ ਨਵੇਂ ਬੱਚੇ ਵੀ ਜਾਣ ਪਰ ਦੂਜੀ ਕਤਾਰ ਚ ਖੜਨਦੇ ਅਸੀਂ ਜਮੇ ਸ਼ੌਂਕੀ ਨਹੀਂ ਉੱਥੇ ਜਿਹੜਾ ਬਾਲੀਵੁੱਡ ਲੌਬੀ ਐ ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ ਉਹ ਦੂਜੀ ਗੱਤਾਰ 'ਚ ਖੜਦੇ ਆ ਅਸੀਂ ਨਹੀਂ ਸ਼ੌਕੀ ਬਾਲੀਵੁੱਡ ਕੀ ਹੈ ਜਦ ਤੁਸੀਂ ਆ ਫਿਲਮ ਦਾ ਵਪਾਰ ਅੱਛਾ ਹੋ ਗਿਆ ਉੱਥੇ ਜਾ ਕੇ ਠੋਕ ਦਾਂਗੇ ਕੋਈ ਦੂਰ ਥੋੜੀ ਹੈ ਘੰਟੇ ਦੀ ਫਲਾਈਟ ਹੈ ਡੇਢ ਦੀ ਅੱਜ ਦੇ ਸਮੇਂ ਜਿਹੜਾ ਪੰਜਾਬੀ ਨਹੀਂ ਐਸਾ ਨਾਮ ਤੇ ਪੂਰੇ ਚੱਕੇ ਹੋਇਆ ਸਰ ਮੈਂ ਅਕਸਰ ਇਹ ਗੱਲਾਂ ਕਰਦਾ ਹੁੰਦਾ ਕਈ ਵਾਰੀ ਬਹੁਤ ਟਰੋਲ ਮਹਿਕਮਾ ਇਹ ਬੇਵਕੂਫਾਂ ਦਾ ਜਿਹੜਾ ਮੰਦਬੁੱਧੀ ਲੋਕ ਹੋ ਕਰਕੇ ਹੈ ਜਿਹੜੀ 300 ਬਣੀ ਹੈ ਤੁਹਾਡੀ ਹਾਲੀਵੁੱਡ ਦੀ ਫਿਲਮ ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥੋਟ ਹੈ ਐਸੇ ਤਾਂ ਇੱਕ ਇੱਕ ਲੜਿਆ ਉਹ ਤਾਂ ਫੇਰ 300 ਇਕੱਠੇ ਲੜ ਲੈ ਇਤਾ ਜਦੋਂ ਬਾਬਾ ਜੱਸਾ ਸਿੰਘ ਹੋਰਾ ਨੇ ਸ਼ੁਰੂ ਕਰਤੀ ਦੌਰ ਚ ਕਿਦੋਂ ਉਹ ਤਾਂ ਬਹੁਤ ਥੋੜੇ ਸੱਜਣ ਸੀ ਬਹੁਤ ਥੋੜੇ ਦਲੇਰ ਨਿਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ ਕਿਉਂਕਿ ਬਹੁਤ ਦਲੇਰੀ ਦਾ ਕੰਮ ਸੀ ਐਡੀ ਬੜੀ ਫੌਜ ਨੂੰ ਜੰਗਲ ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ ਸਾਡੇ ਕੋਲ ਤਾਂ ਬਹੁਤ ਖੁਸ਼ ਹੈ ਸਾਡਾ ਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀ ਆ ਪਰਬਾਬੇ ਦੀ ਕਿਰਪਾ ਹੋਣ ਅਸੀਂ ਉਹ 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 ਅਸੀਂ ਨੇ 12 14 ਸਾਲ ਪਹਿਲਾਂ ਵੀ ਪ੍ਰੋਮੋ ਬਣਾਇਆ ਸੀ ਗੁਰੂ ਸਾਹਿਬ ਦੇ ਜਿਨ੍ਹਾਂ ਨੇ ਥਾਪੜਾ ਬੱਚਿਆਂ ਨੂੰ ਦਿੱਤਾ ਫਿਰ ਉਹ ਲੜਿਆ ਗਿਆ ਕਿ ਨੌਜਵਾਨਾਂ ਨੂੰ ਉਹ ਪ੍ਰੋਮੋ ਵੀ ਬਣਾਇਆ ਸੀ ਮੈਂ ਤੁਹਾਨੂੰ ਭੇਜੂਗਾ ਅੱਜ ਸਾਰਿਆਂ ਨੂੰ ਉਹਦੀ ਪਿਕਚਰ ਕੁਆਲਿਟੀ ਸ਼ਾਇਦ ਨਾ ਵਧੀਆ ਮਿਲੇ ਕਿਉਂਕਿ ਉਹ オリジナル ਫਾਈਲ ਲੱਭੀ ਨਹੀਂ ਤੇ ਉਹ ਨਹੀਂ ਬਣਾ ਪਾਇਆ ਫਿਰ ਅਸੀਂ ਉਹ ਹੁਣ ਅਸੀਂ ਉਹ ਬਣਾਉਣ ਦੀ ਸੋਚ ਸਿਕ ਵਾਰੀਅਰਜ਼ ਜੇ ਕੋਈ ਨਿਮਰਤਾ ਵੀ ਬਗਲ ਕਰਦੀ ਜਾਉਗੀ ਕਿਉਂਕਿ ਹੈਨਾ ਵੀ ਸਾਰੇ ਚਾਹੁੰਦੇ ਨੇ ਵੀ ਇਦਾਂ ਦੇ ਹੈਨਾ ਵੀ ਕੋਈ ਹਰ ਜਿਹੜੇ ਇਨਸਾਨ ਹੈ ਨਾ ਸਾਰੇ ਪੰਜਾਬ ਦੇ ਪੂਰੇ ਸਾਹਮਣੇ ਜਦੋਂ ਮੈਂ ਸਕਰੀਨ ਸ਼ੇਅਰ ਕਰਨਾ ਤੁਸੀਂ ਸਕਰੀਨ ਸ਼ੇਅਰ ਕਰ ਰਹੇ ਹੋ ਤੁਹਾਡਾ ਕੀ ਨਾ ਤਜਰਬਾ ਇਸ ਚੌਂਕੀ ਸਰਦਾਰ ਫਿਲਮ ਨੂੰ ਲੈ ਕੇ ਮੈਂ ਤਾਂ ਸੱਚੀ ਦੱਸਾਂ ਮੈਂ ਲੱਕੀ ਫੀਲ ਕਰ ਰਹੀ ਹਾਂ ਆਈ ਥਿੰਕ ਅ ਐਸ ਤੋਂ ਬੜੀਆ ਡੈਬਿਊ ਹੋਈ ਨਹੀਂ ਸਰਦਾਰ ਸੀ ਅ ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅ ਗੁਰੂ ਨਾਲ ਮੌਕਾ ਮਿਲਿਆ ਆਈ ਥਿੰਕ I think भाईगुरु दी blessings ने मेरे नाल and I just hope कि air जो आप मेरा सफर है जो मैं शुरू कितना है तय कितना है air अंग्यूबी जाके लंबा चले। बगीचे को उड़ाना music वाली डांस मारता है music की मतलब प्यार हो रहा है ये शॉगी देखो पिछली फिल्म सी भंगड़ा साडे साड़ियाँ लाने पाता। ਅਗਲੀ ਈ ਗੁਰੂ ਦੇ ਸਿੰਘ ਆਉਣਗੇ ਸਾਡੀ ਫਿਲਮ ਦੇਖਣ ਪਹਿਲਾ ਪ੍ਰੀਮੀਅਰ ਸਾਰਾ ਲਾਡ ਲਿਆ ਫੌਜਾਂ ਦੀ ਹੋਊਗਾ ਉੱਥੇ ਸਾਰੇ ਅਮਰਤਾਰੀ ਸਾਡੇ ਪਿਆਰੇ ਆਉਣਗੇ ਤੇ ਉਹ ਪ੍ਰਵਾਨਗੀ ਦੇਣਗੇ ਕਿ ਫਿਲਮ ਪਾ ਸਕ ਨਹੀਂ ਤੇ ਜਿਹੜੀ ਇਤੋਂ ਬਾਤ ਬਣਾਵਾਂਗੇ ਉਹ ਪੂਰਨ ਗੁਰਸਿੱਖਾਂ ਦੀ ਕੋਸ਼ਿਸ਼ ਕਰਾਂਗੇ ਅਸੀਂ ਜੋੜ-ਤੋੜ ਕਰ ਰਹੇ ਹਾਂ ਬਾਬਾ ਕਰੇ ਹੋ ਜੀ ਸਰ ਸਵਾਲ ਜੀ ਤੁਸੀਂ ਕਿਹੜੇ ਪਿੰਡਾਂ ਦਾ ਸੰਬੰਧ ਜਿਹੜੇ ਆ ਰਹੇ ਅਸੀਂ ਕਹਿ ਰਹੇ ਹਾਂ ਹਮੇਸ਼ਾ ਕਹਾਂ ਤੁਸੀਂ ਕਿ ਲੋਕਾਂ ਨੂੰ ਕੋਲ ਲੈਂ ਦੇ ਕੰਟਰੋਲ ਕਰਨ ਆ ਰਹੇ ਮੈਂ ਤੁਹਾਨੂੰ ਇਹ ਮੈਕਦਲ ਬੋਲੂਗਾ ਕਿ ਇਹਨੂੰ ਖਾਰੇ ਦੇਖੇ ਤੁਸੀਂ ਬੋਲਿਆ ਇਹਨਾਂ ਟਰੋਲ ਕਰਨ ਵਾਲੇ ਲੱਗਦਾ ਕੋਈ ਹੱਥ ਪਾਰ ਕਰਕੇ ਲੋਕਾਂ ਹੀ ਨਹੀਂ ਉਸ ਸਟੇਟਮੈਂਟ ਦੇਖੋ ਪਿੰਡਾਲਿਆ ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ ਕਿਉਂਕਿ ਮੈਂ ਐਨਫ ਮਚੁਰ ਹਾਂ ਕਿ ਮੈਂ ਕਿਸੇ ਗੱਲ ਨੂੰ ਰिएक्ट ਨਾ ਕਰਾਂ ਪਰ ਜੇ ਤੁਸੀਂ ਸਾਦਗੀ ਨੂੰ ਵੀ ਟਰੋਲ ਕਰੋਗੇ ਫਿਰ ਮੈਂ ਫਿਰ ਮੈਂ ਆੜੂੰਗਾ ਤੁਸੀਂ ਮੈਨੂੰ ਇਜੀ ਤੌਰ ਤੇ ਉਧਾ ਕਰ ਲੋ ਦੇਖੋ ਬਹਿਸ ਹੋਣੀ ਚਾਹੀਦੀ ਹੈ ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ बहस ਦਾ ਮੁੱਦਾ ਹੋਣਾ ਚਾਹੀਦਾ ਤੁਸੀਂ 100 ਤੁਸੀਂ ਤੁਸੀਂ ਮੇਰੇ ਬਾਰੇ ਪਰਚੋਲ ਕਰੋ 100 ਵਾਰੀ ਕਰੋ ਪਰ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ ਜੇ ਮੈਂ ਕੋਈ ਸਹਿਜ ਗੱਲ ਕਰਦਾ ਜੇ ਤੁਸੀਂ ਉਹਨੂੰ ਵੀ ਡਰਾਲ ਕਰੋਗੇ ਉਹ ਤਾਂ ਮੂਰਖਤਾ ਨਾ ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ ਹਰ ਵੇਲੇ ਡੀਪ ਗੀਤ ਨਹੀਂ ਹੁੰਦਾ ਕਦੇ ਕੋਈ ਰਮਾਸ ਉਹ ਅਲੱਗ-ਅਲੱਗ ਬਣ ਗਿਆ ਤੁਸੀਂ ਰੋਜ਼ ਨਵੇਂ ਕੱਪੜੇ ਪਾਉਣਾ ਇੱਕੋ ਕੱਪੜਾ ਨਹੀਂ ਪਾ ਸਕਦੇ ਉਹ ਐਸੀ ਤਰ੍ਹਾਂ ਸੰਗੀਤ ਤੇ ਇਹਦੇ ਚਾਕੇ ਅਲੱਗ-ਅਲੱਗ ਤਰਜ਼ਾਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਕਈ ਫਨੀ ਗਾਣੇ ਵੀ ਹੁੰਦੇ ਆ ਓਏ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ ਫਿਰ ਕਿਸੇ ਨੂੰ ਇਹ ਵੀੜਾ ਚੱਕਣਾ ਪੈਂਦਾ ਹੈ। ਉਹਦੇ ਦੋ ਹੀ ਤਰੀਕੇ ਆ ਤਾਂ ਬਹੁਤ ਸ਼ਾਂਤ ਰੋ ਜਾਂ ਫਿਰ ਤਸੱਲੀਪੂਰਵਕ ਜਵਾਬ ਦਿਓ ਅਸੀਂ ਸੁਭਰਾਤਾਂ ਦੇ ਸਕਦੇ ਹਾਂ। ਧੰਨਵਾਦ। ਧੰਨ। ਥੈਂਕ ਯੂ। ਓਏ ਸੋਨਾ ਸੋਨਾ